ਫਿਗਰਸ ਹੈ ਜੀ ਸਟਰੀਟ ਕ੍ਰਾਈਮ ਐਂਡੀਪੀਐਸ ਆਰ ਆਰਮਜ਼ ਐਕਟ ਜਿਹੜਾ ਮੇਨ ਆਪਾਂ ਨੂੰ ਕਰਦਾ ਹੈ एवरीडे ਉਹਦੇ ਚ ਸੋਸਾਇਟੀ ਨੂੰ ਇਫੈਕਟ ਕਰਦਾ ਉਹਦੇ ਚ ਜੇ ਆਪਾਂ ਸਾਲ ਦਾ ਦੇਖੀਏ ਤਾਂ 2023 ਦੇ ਕੰਪੈਰੀਟਿਵ ਜਿਹੜਾ ਪਹਿਲਾਂ ਡਰੱਗਸ ਦਾ ਲੈਨੇ ਆਪਾਂ ਉਹਦੇ ਚ ਹਿਰੋਇਨ ਜਿਹੜੀ ਹੈ 2023 ਦੇ ਵਿੱਚ 33 ਕਿਲੋ 727 ਗ੍ਰਾਮ ਰਿਕਵਰ ਹੋਈ ਸੀ ਜਦੋਂ ਕਿ 2024 ਦੇ ਵਿੱਚ 128 ਕਿਲੋ 714 ਗ੍ਰਾਮ ਹੈ ਤੇ ਤੁਸੀਂ ਇਮੇਜਿਨ ਕਰ ਸਕਦੇ ਹੋ 33 ਕਿਲੋ ਤੇ 128 ਗ੍ਰਾਮ ਕਿਲੋ ਦਾ ਕਿੰਨਾ ਫਰਕ ਹੈ ਓਪੀਐਮ ਜੇ ਅਫੀਮ ਲਈਏ 2023 ਦੇ ਵਿੱਚ 8 ਕਿਲੋ ਸੀ ਟੋਟਲ ਸਾਰੇ ਸਾਲ ਚ 2024 ਚ 48 ਕਿਲੋ 41 ਕੇਜੀ 131 ਗ੍ਰਾਮ ਮੈਥਾਫੈਟਾਮਾਈਨ ਆਈਸ ਜਿਹੜੀ ਹੈ ਉਹ ਕੋਈ ਰਿਕਵਰੀ ਨਹੀਂ ਸੀ 2023 24 ਦੇ ਵਿੱਚ 5 ਕਿਲੋ ਕੁਸ਼ ਗ੍ਰਾਮ ਜਿਹੜੀ ਇਹ ਰਿਕਵਰ ਹੋਈ ਹੈ ਗਾਂਜਾ ਜਿਹੜਾ ਉਹ 0.6 ਕਿਜੀ ਦੇ ਵਿੱਚ ਸੀਗਾ ਜੋ ਐਤ ਕੀ 3 ਕਿਲੋ ਹੈ ਤੇ ਨਾਰਕੋਟਿਕ ਪਾਊਡਰ ਜਿਹੜਾ ਨਸ਼ੀਲਾ ਪਾਊਡਰ ਜਿਹਨੂੰ ਆਪਾਂ ਕਹਿੰਦੇ ਹਾਂ 2 ਕਿਲੋ ਸੀ 2023 ਚ ਤੇ ਐਤ ਕੀ 15 ਕਿਲੋ 746 ਗ੍ਰਾਮ ਹੈ ਕੈਪਸੂਲ ਜਿਹੜੇ ਐ ਉਹ 2023 ਚ 19000 2200 ਕੁਛ ਸੀਗੇ ਐਕਿ 38000 ਹੈ ਜੀ ਡਰਗ ਮਨੀ ਦਾ ਜੇ ਇੱਕ ਕੰਪੇਅਰ ਕਰੀਏ ਬਹੁਤ ਫਰਕ ਹੈ ਇਹਦੇ ਚ ਉਹਦੇ ਚ 90 ਲੱਖ 41700 ਸੀਗੇ 2023 ਦੇ ਵਿੱਚ ਜਦੋਂ ਕਿ ਡਰਗ ਮਨੀ 2024 ਦੇ ਵਿੱਚ 2 ਕਰੋੜ 227920 ਰੁਪਏ ਹੈ ਇਹ ਆਪਾਂ ਗੱਡੀਆਂ ਦੀ ਗੱਲ ਕਰੀਏ ਜਿਹੜੀਆਂ ਐਨਡੀਪੀਐਸ ਵਰਤੀਆਂ ਗਈਆਂ ਤੇ ਰਿਕਵਰ ਹੋਈਆਂ 4-ਵੀਲਰ 24 ਸੀਗੇ ਤੇ 48 2024 ਦੇ ਵਿੱਚ ਰਿਕਵਰ ਹੋਈਆਂ ਆਲਮੋਸਟ ਡਬਲ ਕਹਿ ਸਕਦੇ ਆਪਾਂ 2-ਵੀਲਰਸ ਜਿਹੜੇ ਆ 2023 ਦੇ ਵਿੱਚ 28 ਰਿਕਵਰ ਹੋਏ ਸੀਗੇ ਔਰ 2024 ਦੇ ਵਿੱਚ 52 ਇਦਾਂ ਹੀ ਆਪਾਂ ਆਰਮਜ਼ੈਟ ਦੇਖੀਏ ਜਿਹੜੇ ਨਜਾਇਜ਼ ਅਸਲਾਜ ਨੂੰ ਕਹਿੰਦੇ ਆ 2024 ਆਪਣੇ ਦਈ ਦੇ ਵਿੱਚ 97 ਪਿਸਟਲ ਉਬਲੀਕ ਮਾਊਜ਼ਰ ਰਿਕਵਰ ਹੋਈ ਸੀ ਜਦੋਂ ਕਿ 184 2024 ਚ ਹੋਇਆ ਰਿਵੋਲਵਰ 2023 ਚ ਪੰਜ ਸੀਗੇ ਔਰ 10 ਹੈਗੇ ਆ 2024 ਡਬਲ ਗਨ ਉਬਲੀਕ ਰਾਈਫਲਸ ਕੋਈ ਨਹੀਂ ਸੀਗੇ 2023 ਚ ਜਦੋਂ ਕੈਦ ਕੀ 2024 6 ਸੀਗੀਆਂ ਮੈਗਜ਼ੀਨ ਜਿਹੜੇ 113 ਸੀ ਔਰ ਐਤ ਕੀ 183 ਹੈ ਕਾਰਟ੍ਰਿਜ ਜਿਹੜੇ ਕਾਰਤੂਸ ਹੈ 214 ਸੀ 2023 ਤੇ ਐਤ ਕੀ 709 ਹੈ ਐਕਸਾਈਜ਼ ਐਕਟ ਦੇ ਵਿੱਚ ਵੀ ਜੇ ਕੇਸ ਰਜਿਸਟਰਡ ਆਪਾਂ ਦੇਖੀਏ 253 ਐਤ ਕੀ ਹੋਏ ਪਹਿਲਾਂ 195 ਸੀਗੇ ਔਰ ਪਹਿਲਾਂ 249 ਬੰਦੇ ਫੜੇ ਗਏ ਸੀ ਔਰ 352 ਬੰਦੇ ਐਤ ਕੀ 2024 ਚ ਫੜੇ ਗਏ ਆ ਇਸੇ ਤਰ੍ਹਾਂ ਇਹਨਾਂ ਦੀ ਵਰਕਿੰਗ ਸਟਿਲ ਵਗੈਰਾ ਤੇ ਬਾਕੀ ਰਿਕਵਰੀ ਦੇ ਵਿੱਚ ਵੀ ਕਾਫੀ ਸਸਪੈਂਸ਼ਨ ਫਰਕ ਹੈਗਾ ਸਨੇਚਿੰਗ ਜੇ ਆਪਾਂ ਦੇਖੀਏ ਇੰਪੋਰਟੈਂਟ ਸਟਰੀਟ ਕਰਾਈਮ ਹੈਗਾ 2023 ਦੇ ਵਿੱਚ 437 ਕੇਸ ਦਰਜ ਹੋਏ ਸੀ ਜਿਨ੍ਹਾਂ ਚੋਂ 245 ਟਰੇਸ ਹੋ ਸਕੇ ਸੀਗੇ ਜਦਕਿ ਪਰਸੈਂਟੇਜ ਬਣਦੀ ਹੈ 56% ਜਦੋਂ ਕਿ 2024 ਦੇ ਵਿੱਚ 273 ਕੇਸ ਹੋਏ ਐ ਔਰ 203 ਟ੍ਰੇਸ ਹੋ ਗਏ ਜਿਹੜੀ ਕਿ ਪਰਸੈਂਟੇਜ ਹੈ 74% ਔਰ ਇਹਦੇ ਚ ਪਰ ਰਿਕਵਰੀ ਪਰਸੈਂਟੇਜ ਦੇਖੀਏ 2023 ਦੇ ਵਿੱਚ ਜਦੋਂ ਜਿੱਤੋਂ ਸਮਾਨ ਕਿੰਨਾ ਬਰਾਮਦ ਹੋਇਆ ਜਿਹੜਾ ਸਨੇਚ ਹੋਇਆ ਉਹ 51% ਹੈ 2023 ਦੀ ਜਦੋਂ ਕਿ 87% ਹੈ 2024 ਦੀ